ਗੁਰਦਰਾ ਪ੍ਰਬੰਧ ਕਮੇਟੀ ਬਣਾਈ ਸ਼੍ਰੀ ਅਕਾਲ ਤਾਜ਼ ਸਾਹਿਬ ਜੀ ਦੇ ਉਸ ਮਹਾਨ ਰਹਿਤ ਮਰਿਆਦਾ ਦੇ ਜੋ ਸਾਨੂੰ ਹੁਕਮ ਜਾਰੀ ਕੀਤੇ ਗਏ ਹੈ ਉਹ ਸਾਰਾ ਕੁਝ ਟੈਨਸ ਨਾਈਜ਼ ਕਰ ਦਿੱਤਾ ਐਗਜ਼ੈਕਟਿਵ ਕਮੇਟੀ ਸਾਡੀ ਜਿਹੜੀ ਹੈ ਉਹ ਜਨਰਲ ਹਾਊਸ ਚੋਂ ਕੇ ਭੇਜਦਾ ਅਫਸੋਸ ਹੈ ਕਿ ਅੱਜ ਐਗਜ਼ੈਕਟਿਵ ਕਮੇਟੀ ਦੇ ਤਿੰਨ ਮੈਂਬਰ ਜਿਹੜੇ ਸੀ ਸਰਦਾਰ ਜਸਵੰਤ ਸੇਪੜਨ ਪਰਮਜੀਤ ਸੇ ਰਾਏਪੁਰ ਸਦਾ ਅਮਰੀਤ ਸੇ ਵਿਸ਼ੋਆ ਉਹਨਾਂ ਨੇ ਤੇ ਸ਼੍ਰੀਆਮ ਪਹਿਲੇ ਵਿਰੋਧ ਕੀਤਾ ਹੈ ਚੀਫ ਸ਼ਕਤੀ ਜਿਹਦੀ ਪ੍ਰਬਾਨਗੀ ਦੇ ਨਾਲ ਉੱਥੇ ਮਤਾ ਹੋਣਾ ਹੁੰਦਾ ਉਹ ਕਹਿੰਦੀ ਮੈਨੂੰ ਪਤਾ ਹੀ ਨਹੀਂ ਉਹ ਕਹਿੰਦੀ ਸਾਨੂੰ ਪਤਾ ਹੀ ਨਹੀਂ ਮਤਾ ਜਿਹੜਾ ਆਇਆ ਕਦੋਂ ਬਾਅਦ ਵਿੱਚ ਜਦੋਂ ਸਮਾਪਤੀ ਹੋਈ ਹੈ ਉਸ ਵੇਲੇ ਫੁੱਟਕਲ ਵਿੱਚ ਬਤਾਇਆ ਐਡਾ ਵੱਡਾ ਮਤਾ ਹੋਵੇ ਐਡਾ ਵੱਡਾ ਫੈਸਲਾ ਹੋਵੇ ਔਰ ਸ਼ੋਮਨੀ ਗੁਰਦਾਰਪੰਧਕ ਮੇਰੇ ਦਾ ਪ੍ਰਦਾਨ ਹੋਵੇ ਹੀ ਨਾ ਤੇ ਸੀਨੇ ਮੀਤ ਪ੍ਰਧਾਨ ਨੂੰ ਅਜੇ ਕਾਰਜਕਾਰੀ ਪ੍ਰਧਾਨ ਦਾ ਕਿਸੇ ਨੇ ਅਖਤਿਆਰ ਨਹੀਂ ਦਿੱਤਾ ਤੇ ਸੀਨੇ ਮੀਤ ਪ੍ਰਧਾਨ ਰੂਟੀਨ ਦੀ ਮੀਟਿੰਗ ਕਰਕੇ ਜਿਹੜੇ ਫੈਸਲੇ ਕਰ ਸਕਦਾ ਪਰ ਅਫਸੋਸ ਹੈ ਕਿ ਉਹਨੇ ਐਡੇ ਵੱਡੇ ਫੈਸਲੇ ਕੀਤੇ ਜਿਹਨੂੰ ਅੱਜ ਅਸੀਂ ਨਿੰਦਾ ਵੀ ਕੀਤੀ ਹੈ ਵਿਰੋਧ ਵੀ ਕੀਤਾ ਤੇ ਉਸ ਨੂੰ ਰੱਦ ਕਰਾਉਣ ਵਾਸਤੇ ਇਹ ਫੈਸਲਾ ਕੀਤਾ ਕਿ ਸ਼੍ਰੋਮਣੀ ਗੁਰਦਵਾਰਾ ਪ੍ਰੰਧਕ ਕਮੇਟੀ ਦੇ ਜਿਹੜਾ ਜਨਰਲ ਇਜਲਾਸ ਆਏਗਾ ਉਸ ਇਜਲਾਸ ਉਹਦੇ ਵਿੱਚ ਅਸੀਂ ਸਾਰੇ ਮੈਂਬਰ ਵੱਧ ਤੋਂ ਵੱਧ ਬਹੁਤਾਤ ਗਿਣਤੀ ਵਿੱਚ ਅਸੀਂ ਮਤਾ ਰੱਖਾਂਗੇ ਔਰ ਉਹਨਾਂ ਨੂੰ ਰੱਦ ਕਰਾਵਾਂਗੇ ਅਸੀਂ ਪ੍ਰਵਾਨ ਨਹੀਂ ਕਰਦੇ ਜਿਵੇਂ ਕਿ ਜਥੇਦਾਰ ਸਾਹਿਬ ਨੂੰ ਹਟਾਣ ਦਾ ਮਤਲਬ ਲਿਆਂਦਾ ਜਾਏ ਜੀ ਜੀ ਨਹੀਂ ਜਿਹੜੇ ਜਥੇਦਾਰ ਨੂੰ ਹਟਾਏ ਗਏ ਆ ਉਹ ਮਤਾ ਰੱਦ ਕਰਨ ਵਾਸਤੇ ਅਸੀਂ ਮਤਾ ਲਿਆਵਾਂਗੇ ਫਿਰ ਨਵੇਂ ਜਥੇਦਾਰ ਦਾ ਮਤਾ ਰੱਦ ਹੋ ਗਿਆ ਜੇ ਤਾਂ ਨੇਚਰਲੀ ਹੋ ਗਿਆ ਤੁਸੀਂ ਨਵੇਂ ਜਥੇਦਾਰ ਨਾਲ ਕੋਈ ਛੇੜਦੇ ਜੀ ਅਸੀਂ ਕਹਿੰਦੇ ਜਿਹੜੇ ਉਹਨਾਂ ਨੇ ਗਲਤ ਜਿਹੜੇ ਗਲਤ ਮਤੇ ਕੀਤੇ ਆ ਉਹਨਾਂ ਨੂੰ ਅਸੀਂ ਰੱਦ ਕਰਾਵਾਂਗੇ ਜੀ 10 ਵਜੇ ਜਿਹੜਾ ਤਾਜ ਕੋਸ਼ਿਸ਼ ਹੋਣੀ ਸੇਵਾ ਸੰਭਾਲਨੀ ਸੀਗੀ ਪਰ ਤੜਕੇ 2:30 ਵਜੇ ਜਿਹੜਾ ਹੋਇਆ ਉਹਨੂੰ ਤੁਸੀਂ ਕਿਵੇਂ ਦੇਖਦੇ ਹੋ ਦੇਖੋ ਵੈਸੇ ਮੈਂ ਤੇ ਬੱਸ ਅਸੀਂ ਸਾਨੂੰ ਉਹ ਦਿਨ ਗੱਲ ਕਰਦੀਆਂ ਕਿ ਜਿਹੜੇ ਚੋਰੀ ਦੇ ਪੁੱਤ ਹੁੰਦੇ ਨੇ ਨਾ ਕਦੇ ਸ਼ੇਰ ਨਹੀਂ ਬਣਦੇ ਕਿੰਡੀ ਸਾਡੇ ਵਾਸਤੇ ਵੱਧ ਕਿਸਮਤੀ ਹੈ ਪਹਿਲਾਂ ਤੇ ਨੰਬਰ 1 ਉਹਨਾਂ ਨੂੰ ਐਲਾਨ ਹੀ ਨਹੀਂ ਸੀ ਫੇਰ ਕਰਨਾ ਚਾਹੀਦਾ ਕਿ ਤਾਜ ਪੁਸ਼ੀ 10 ਮਾਰਚ ਨੂੰ ਹੋਏਗੀ ਕਿਉਂ ਕੀਤਾ ਸੀ ਉਹਨਾਂ ਨੇ ਇਹ ਵੀ ਘਾਸ ਹੋਈ ਨਹੀਂ ਗੱਲ ਹੋਈ ਜੇ ਉਹਨਾਂ ਨੂੰ ਇਦਾਂ ਹੀ ਕਰਨਾ ਸੀ ਸਿੰਪਲੀ ਤੇ ਜਿਸ ਦਿਨ ਉਹਨਾਂ ਦਾ ਐਲਾਨ ਕੀਤਾ ਸੀ ਜਿਸ ਦਿਨ ਉਹਨਾਂ ਨੂੰ ਲਾਇਆ ਗਿਆ ਸੀ ਤੇ ਜਾ ਕੇ ਉੱਥੇ ਅਰਦਾਸ ਕਰਕੇ ਉਹਨਾਂ ਨੂੰ ਬਿਠਾ ਦਿੰਦੇ ਅੱਜ ਦਰਵਾ ਉੱਥੇ ਕੇਸਕਰ ਸਾਹਿਬ ਕਿਉਂਕਿ ਜਦੋਂ ਇੱਕ ਪਾਠ ਚੱਲ ਰਿਹਾ ਹੋਵੇ ਤੇ ਪਾਠ ਚੱਲਦਿਆਂ ਦੂਜੀ ਕੋਈ ਉੱਥੇ ਕਾਰਵਾਈ ਨਹੀਂ ਹੋ ਸਕਦੀ ਕਮਰੇ ਜਿੱਥੇ ਪਾਠ ਰੱਖਿਆ ਹੋਇਆ ਸੀ ਉਸ ਕਮਰੇ ਚ ਜਾ ਕੇ ਉਹਨਾਂ ਨੇ ਉਹਨਾਂ ਨੂੰ ਦਸਤਾਰ ਦਿੱਤੀ ਲੁੱਕ ਕੇ ਉਸ ਕਮਰੇ ਚ ਦਸਤਾਰ ਦਿੱਤੀ ਹੈ ਫਿਰ ਉੱਪਰ ਆਏ ਉਹ ਉੱਥੇ ਅਰਦਾਸ ਚੱਲ ਰਹੀ ਸੀ ਉੱਥੇ ਉਹ ਸ਼ਾਮਲ ਹੋਏ ਉੱਥੇ ਸਿਰਪੇ ਦਿੱਤੇ ਸਰਪੰਚ ਸਾਹਿਬ ਲਾਂਦੀ ਵੀ ਮੰਗ ਦੇਖੋ ਅਸੀਂ ਸਿੱਖ ਜਥੇਬੰਦੀਆਂ ਨੂੰ ਬੇਨਤੀ ਕਰਦੇ ਆ ਸਾਰੇ ਇਕੱਠੇ ਹੋਵੋ ਔਰ ਸਾਰੇ ਵਿਚਾਰ ਕਰੋ ਤੇ ਆਉਣ ਵਾਲਾ ਸਮਾਂ ਜਿਹੜਾ ਉਹ ਲਾਉਣਾ ਤੇ ਹਟਾਉਣਾ ਉਹਦਾ ਵਿਧੀ ਵਿਵਧਾਨ ਤਿਆਰ ਕੀਤਾ ਜਾਵੇ